ਅੱਜ ਦੀ ਜਿਹੜੀ ਮੀਟਿੰਗ ਦਾ ਮੁੱਖ ਉਦੇਸ਼, ਕੋਆਰਡੀਨੇਟਰ ਸਾਹਿਬ ਨਿਯੁਕਤ ਹੋਏ ਨੇ, ਅਸੀਂ ਉਹਨਾਂ ਨੂੰ ਸਾਰੇ ਹਲਕੇ ਨੇ, ਸਾਰੇ ਪ੍ਰਧਾਨਾਂ ਵੱਲੋਂ ਸਭ ਨੇ welcome ਕੀਤਾ ਹੈ। ਔਰ ਜਿਹੜਾ ਉਹਨਾਂ ਦਾ ਅੱਜ ਦਾ ਮੁੱਖ ਉਦੇਸ਼, ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਦਿੱਕਤਾਂ ਹੁੰਦੀਆਂ ਨੇ, ਅੱਛਾ ਕੋਆਰਡੀਨੇਸ਼ਨ ਬਿਠਾਉਣ ਲਈ, ਆਉਣ ਵਾਲੇ ਇਲੈਕਸ਼ਨ ਨੂੰ ਕੰਡਕਟ ਅੱਛੇ ਤਰੀਕੇ ਨਾਲ ਕਰ ਸਕੀਏ, ਉਸ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਸੀ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਇਸ ਮੀਟਿੰਗ ਦੇ ਵਿੱਚ, ਕੀ ਪ੍ਰਭਾਵ ਦੇਖਣ ਨੂੰ ਆਇਆ?
ਬਿਲਕੁਲ, ਕਿਤੇ ਨਾ ਕਿਤੇ ਅਗਰ ਕੋਈ ਦਿੱਕਤ ਹੈ ਤਾਂ ਉਸ ਨੂੰ ਬਹੁਤ ਜਲਦੀ ਹਟਾ ਦਿੱਤਾ ਜਾਏਗਾ ਔਰ ਗੱਲਬਾਤ ਨਾਲ ਹੀ ਹਰ ਮਸਲਾ ਹੱਲ ਹੋ ਜਾਂਦਾ ਔਰ ਵੈਸੇ ਤਾਂ ਕੋਈ ਇੱਦਾਂ ਮਸਲਾ ਹੈ ਹੀ ਨਹੀਂਗਾ। ਤਾਂ ਕੋਆਰਡੀਨੇਟ ਕਰਨ ਦੀ ਉਹਨਾਂ ਦੀ ਡਿਊਟੀ ਲਗਾਈ ਹੈ ਔਰ ਅਸੀਂ ਪੂਰਾ ਸਹਿਯੋਗ ਦੇਵਾਂਗੇ। ਮੈਂ ਉਹਨਾਂ ਨੂੰ ਪੂਰੇ ਹਲਕੇ ਬੁਢਲਾਡੇ ਵੱਲੋਂ, ਹਰ ਇੱਕ ਬਲਾਕ ਪ੍ਰਧਾਨ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਜੋ ਵੀ ਉਹਨਾਂ ਦੀ ਡਿਊਟੀ ਲਾਈ ਹੈ, ਜੋ ਸਾਨੂੰ ਅੱਗੇ ਡਿਊਟੀ ਲਾਉਣਗੇ, ਅਸੀਂ ਉਹਨਾਂ ਨੂੰ ਤਨਦੇਹੀ ਨਾਲ ਨਿਭਾਵਾਂਗੇ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਬਹੁਤ ਹੀ ਐਨਰਜੈਟਿਕ ਨੌਜਵਾਨ ਆਗੂ ਸ਼੍ਰੀ ਰਾਜਾ ਵੜਿੰਗ ਜੀ ਨੇ ਪੂਰੇ ਪੰਜਾਬ ਦੇ 117 ਹਲਕਿਆਂ ਵਿੱਚ ਸਾਡੇ ਨੌਜਵਾਨ ਕੋਆਰਡੀਨੇਟਰਸ ਨੂੰ ਅਪੁਆਇੰਟ ਕੀਤਾ ਹੈਗਾ, ਕਿਉਂਕਿ ਇੱਕ ਬਹੁਤ ਵੱਡਾ ਪ੍ਰੋਗਰਾਮ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਦਿੱਤਾ ਪੂਰੇ ਹਿੰਦੁਸਤਾਨ ਦੇ ਵਿੱਚ। ਬੂਥ ਪੱਧਰ ਤੇ ਹਰ ਬੂਥ ਤੇ ਹਰ ਨੌਜਵਾਨਾਂ ਨੂੰ, ਮਹਿਲਾਵਾਂ ਨੂੰ, ਐਸਸੀਜ਼ ਨੂੰ, ਹਰ ਕੈਟਾਗਰੀ ਦੇ ਲੋਕਾਂ ਨੂੰ ਬੂਥ ਨਾਲ ਜੋੜਨ ਵਾਸਤੇ। ਉਸੇ ਲੜੀ ਦੇ ਵਿੱਚ ਸਾਡੇ ਬੁਢਲਾਡੇ ਹਲਕੇ 'ਚ ਮੇਰੇ ਛੋਟੇ ਭਰਾ ਵੀਰਿੰਦਰ ਸਿੰਘ ਧਾਲੀਵਾਲ ਜੀ।
ਦੇਖੋ, ਵਰਕਰ ਪਾਰਟੀ ਵਾਸਤੇ ਕੰਮ ਕਰਨਾ ਚਾਹੁੰਦਾ ਹੈ। ਸਾਡੀ ਡਿਊਟੀ, ਪਾਰਟੀ ਨੇ ਪੂਰੇ 117 ਹਲਕਿਆਂ ਵਿੱਚ ਕੋਆਰਡੀਨੇਟਰ ਨਿਯੁਕਤ ਕੀਤੇ ਨੇ। ਪਾਰਟੀ ਨੇ ਇੱਕ ਪ੍ਰੋਗਰਾਮ ਦਿੱਤਾ ਹੈ, ਉਹਦੇ ਵਾਸਤੇ ਅਸੀਂ ਅੱਜ ਮੀਟਿੰਗ ਕਰਨ ਵਾਸਤੇ ਆਏ ਹਾਂ। ਅਸੀਂ ਬੂਥ ਲੈਵਲ ਤੇ ਕਮੇਟੀਆਂ ਬਣਾਉਣੀਆਂ ਨੇ, ਅਸੀਂ ਬਲਾਕ ਲੈਵਲ ਤੇ ਕਮੇਟੀਆਂ ਬਣਾਉਣੀਆਂ ਨੇ, ਇੱਕ ਮੰਡਲ ਲੈਵਲ ਤੇ ਕਮੇਟੀਆਂ ਬਣਾਉਣੀਆਂ ਨੇ। ਸੋ ਅਸੀਂ ਵਰਕਰਾਂ ਨੂੰ ਉਹਦੇ ਵਾਸਤੇ ਅੱਜ ਬੇਨਤੀ ਕਰਨ ਆਏ ਸੀਗੇ, ਪਰ ਜਿੰਨਾ ਉਤਸ਼ਾਹ ਵਰਕਰਾਂ ਦਾ, ਮੈਨੂੰ ਦੱਸਿਆ ਇੱਥੇ ਵਰਕਰਾਂ ਨੇ ਕਿ 75% ਕੰਮ ਅਸੀਂ ਨਿਪਟਾ ਚੁੱਕੇ ਹਾਂ ਤੇ 30 ਜੂਨ ਤੱਕ ਸਾਡੀ ਆਖਰੀ ਤਰੀਕ ਹੈ ਉੱਥੇ ਜਮ੍ਹਾਂ ਕਰਾਉਣ ਦੀ ਸਾਰੀਆਂ ਸੂਚੀਆਂ, ਤੇ ਮੈਨੂੰ ਪੂਰੀ ਉਮੀਦ ਹੈ ਕਿ 100% ਅਸੀਂ ਬੁਢਲਾਡਾ ਹਲਕੇ ਚੋਂ ਸਾਰੀਆਂ ਸੂਚੀਆਂ ਅਸੀਂ ਟਾਈਮ ਸਿਰ ਜਮ੍ਹਾਂ ਕਰਵਾ ਦਾਂਗੇ।
ਵਰਕਰਾਂ ਦਾ ਕਹਿਣਾ ਹੈਗਾ ਵੀ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਜਿਹੜੇ ਹਾਈਕਮਾਂਡ ਵੱਲੋਂ ਉਮੀਦਵਾਰ ਨੂੰ ਬਦਲਣ ਦੀ ਰੀਤ ਚੱਲ ਰਹੀ ਹੈਗੀ, ਇਸ ਕਰਕੇ ਵਰਕਰਾਂ ਦਾ ਮਨੋਬਲ ਟੁੱਟਿਆ ਹੋਇਆ ਹੈਗਾ। ਤੁਸੀਂ ਹਾਈਕਮਾਂਡ ਤੱਕ ਇਹਨਾਂ ਦੀ ਗੱਲ ਕਿਸ ਤਰ੍ਹਾਂ ਪਹੁੰਚਾਓ?
ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਦੋਂ ਹਰ ਵਾਰੀ ਕੈਂਡੀਡੇਟ ਚੇਂਜ ਹੁੰਦਾ ਤਾਂ ਵਰਕਰਾਂ ਨੂੰ ਬਹੁਤ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਸਮਝ ਨਹੀਂ ਆਉਂਦੀ, ਨਾ ਤਾਂ ਕੈਂਡੀਡੇਟ ਨੂੰ ਸਮਝ ਆਉਂਦੀ ਹੈ ਵੀ ਕੀ ਕੀਤਾ ਜਾਵੇ ਤੇ ਨਾ ਹੀ ਵਰਕਰਾਂ ਨੂੰ ਪਤਾ ਲੱਗਦਾ ਹੈ ਵੀ ਇਹ ਕਿਹੋ ਜਿਹਾ ਸਾਡਾ ਕੈਂਡੀਡੇਟ ਹੈ, ਚੰਗਾ ਹੈ, ਮਾੜਾ ਹੈ, ਕਿਹੋ ਜਿਹੇ ਸੁਭਾਅ ਦਾ। ਸੋ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਜੋ ਪਾਰਟੀ ਵਾਸਤੇ ਮਿਹਨਤ ਕਰਦਾ, ਜੋ ਹਲਕੇ 'ਚ ਮਿਹਨਤ ਕਰੇ, ਚਾਹੇ ਕੋਈ ਵੀ ਹੈ, ਉਹਨੂੰ ਪਾਰਟੀ ਵਰਕਰਾਂ ਦੀ ਭਾਵਨਾ ਨੂੰ ਧਿਆਨ 'ਚ ਰੱਖਦੇ ਹੋਏ ਉਹਨੂੰ ਟਿਕਟ ਨਾਲ ਨਿਵਾਜੇ। ਸਾਡਾ ਤਾਂ ਵਰਕਰਾਂ ਦਾ ਹੀ ਸੁਨੇਹਾ ਪਹੁੰਚਾਉਣ ਦਾ ਸਾਨੂੰ ਕੰਮ ਹੈ, ਅਸੀਂ ਉਹ ਆਪਦੀ ਇਮਾਨਦਾਰੀ ਨਾਲ ਕਰਨਾ।